ਵੀਰ ਜੀ, ਮੱਛਰਦਾਨੀਆਂ ਹੋਣ, ਤਰਪਾਲਾਂ ਹੋਣ ਜਾਂ ਪਸ਼ੂਆਂ ਲਈ ਚਾਰਾ ਹੋਵੇ ਜਾਂ ਪਸ਼ੂਆਂ ਲਈ ਦਵਾਈਆਂ ਹੋਣ, ਉਹ ਬਿਲਕੁਲ ਜਿਹੜਾ ਰਵੀ ਦਰਿਆ ਵਾਲੇ ਵਾਲਾ ਪਾਸਾ ਵਾ, ਚਾਹੇ ਉਹ ਰਮਦਾਸ ਤੋਂ ਅਗਲੇ ਪਿੰਡ ਆ ਜਾਂ ਡੇਰੇ ਆ, ਤੇ ਜਾਂ ਜਿਹੜੇ ਕਲਾਨੌਰ ਤੋਂ ਅਜੇ ਉਹ ਚੰਦੂ ਵਡਾਲੇ ਵਾਲੇ ਪਾਸੇ, ਦੋਸਤਪੁਰ ਵਾਲੇ ਪਾਸੇ, ਜਾਂ ਜਿਹੜਾ ਕਲਾ ਕਲਾਨੌਰ ਦਾ ਨੀਵਾਂ ਪਾਸਾ ਹੈ ਜਾਂ ਜਿਹੜਾ ਡੇਰਾ ਬਾਬਾ ਨਾਨਕ ਦਾ ਨੀਵਾਂ ਪਾਸਾ ਵਾ, ਰਤਰ ਛੱਤਰ ਠੇਥਰ ਕੇ ਹੋ ਇਹ ਰਿਹਾ ਵਾ ਵੀ ਮੇਨ ਸੜਕਾਂ ਤੇ ਜਿਹੜੇ ਮੌਕਾ ਪ੍ਰਸਤ ਲੋਟੂ, ਮੇਰੇ ਮੂੰਹ ਚੋਂ ਤੇ ਉਹਨਾਂ ਲਈ ਗਾਲਾਂ ਹੀ ਨਿਕਲ ਰਹੀਆਂ ਆ, ਕਿਉਂਕਿ ਛੇ ਸੱਤ ਵਾਰੀ ਤੇ ਸਾਡਾ ਝਗੜਾ ਹੋਣੋਂ ਬਚਿਆ ਵਾ। ਕਦੀ ਇਹ ਨਹੀਂ ਸੀ ਸੋਚਿਆ ਵੀ ਰਾਹਤ ਪ੍ਰਬੰਧ ਕਰਨ ਵਾਸਤੇ ਵੀ ਨਾਲ ਹਥਿਆਰ ਰੱਖਣੇ ਪੈਣਗੇ। ਚੰਗੇ ਭਲਿਆਂ ਦੀ ਜਿਹੜੀ ਮੱਤ ਆ ਉਹ ਵੀ ਮੈਂ ਕਹਿੰਦਾ ਪਲਟੀ ਹੋ ਗਈ ਆ, ਚੰਗੇ ਭਲੇ ਜਿਹੜੇ ਆ। ਔਰ ਜਿਹੜੇ ਸਹੀ ਲੋੜਵੰਦ ਆ ਉਹ ਫਿਰ ਵੀ ਸ਼ਰਮ ਕਰਨ ਡਏ ਆ, ਉਹ ਕਦੀ ਵੀ ਨਹੀਂ ਡੇਰੇ ਛੱਡ ਕੇ ਸੜਕ ਤੇ ਆ ਕੇ ਮੰਗਦੇ ਵੀ ਸਾਨੂੰ ਆਹ ਚੀਜ਼ ਦੀ ਲੋੜ ਆ। ਰਸਦ ਜਿਹੜੀ ਆ ਉਹ ਕਾਫੀ ਹੱਦ ਤੱਕ ਹੋ ਗਈ ਆ, ਪਰ ਮਿਕਸ ਕਰਕੇ ਲਿਆਉਣ ਦੀ ਲੋੜ ਆ। ਬਾਰ-ਬਾਰ ਮੈਂ ਕਹਿ ਰਿਹਾ ਵਾਂ ਵੀ ਜਿੰਨੇ ਪਸ਼ੂਆਂ ਦੇ ਚਾਰੇ ਦੀ ਸੇਵਾ ਕਰਨੀ ਆ, ਹੋਰ ਮਿਹਨਤ ਕਰ ਲਓ, ਮਿਕਸ ਕਰ ਲਓ। ਇੱਧਰੋਂ ਸਾਈਲੇਜ ਦਾ ਪੈਕਟ ਲੈ ਕੇ ਉੱਧਰ ਵੇਚਿਆ ਜਾ ਰਿਹਾ, ਫੀਡ ਦੀ ਚੋਖਰ ਦੀ ਬੋਰੀਆਂ ਦਾ ਨਜਾਇਜ਼ ਇਸਤੇਮਾਲ ਆ ਸਾਰਾ। ਉਹਨੂੰ ਕਾਰੀ ਮਿਕਸ ਦਿਓ, ਬੋਰੀਆਂ 'ਚ ਭਰ ਦਿਓ, ਭਾਵੇਂ ਮਟਰਾਂ ਵਾਲੀਆਂ ਬੋਰੀਆਂ 'ਚ ਭਰ ਦਿਓ, ਚਾਹੇ ਫੀਡ ਵਾਲੀਆਂ ਬੋਰੀਆਂ 'ਚ ਭਰ ਦਿਓ। ਤੇ ਕੋਈ ਜਿਹੜਾ ਉਸ ਇਲਾਕੇ ਦਾ ਨਿਰਪੱਖ ਸੁਹਿਰਦ ਸੋਚ ਵਾਲਾ ਬੰਦਾ ਵਾ, ਜਿਹਦੇ ਉੱਤੇ ਪਾਰਟੀਬਾਜ਼ੀ, ਸਿਆਸਤ, ਘੜੰਮ ਚੌਧਰਵਾਦ ਤੇ ਜਾਤ ਪਾਤ ਹਾਵੀ ਨਹੀਂ ਗਈ, ਉਹ ਬਿਲਕੁਲ ਲੋੜਵੰਦ ਬੰਦੇ ਨੂੰ ਦਿੱਤਾ ਜਾਵੇ। ਮੈਂ ਮੈਨੂੰ ਬੜਾ ਹੀ ਦੁਖੀ ਹਿਰਦੇ ਨਾਲ ਕਹਿਣਾ ਇਹ ਪੈ ਰਿਹਾ ਵੀ ਆਟਾ ਦਾਲ ਵਾਲੀਆਂ ਕੁਝ ਕਮਿਊਨਿਟੀਆਂ ਨੇ ਤੇ ਕਮਾਲ ਹੀ ਕਰ ਛੱਡੀ ਆ। ਉਹ ਸਾਰੇ ਹੀ A to Z ਥੱਲੇ ਚਾਰ ਸਾਲ ਤੋਂ ਲੈ ਕੇ ਤੇ ਸੱਤਰ ਸਾਲ ਦੇ ਜੀ ਇਸੇ ਕੰਮ ਤੇ ਲੱਗੇ ਹੋਏ ਆ। ਇਹ ਜ਼ਖੀਰਾਬਾਜ਼ੀ ਕਰਕੇ ਜਾਣਾ ਕਿੱਥੇ ਆ? ਜਿਹੜੇ ਹਿਸਾਬ ਨਾਲ ਉੱਤੋਂ ਬਾਰਿਸ਼ ਪੈਣ ਡਈ ਆ, ਉੱਤੋਂ ਤੇ ਚੰਗੇ ਭਲੇ ਜਿਹੜੇ ਪੱਕੇ ਮਕਾਨ ਨੇ ਉਹਨਾਂ ਦੇ ਲੈਂਟਰ ਚੋਣ ਡਏ ਆ, ਤੇ ਲਓ ਉਧਰੋਂ ਪਿੱਛੋਂ ਪਾਣੀ ਫੇਰ ਵੱਧ ਗਿਆ ਜੇ ਮਕੌੜਾ ਪੱਤਨ ਤੋਂ। ਜਿਹੜੇ ਹਿਸਾਬ ਨਾਲ ਬਾਰਿਸ਼ ਹੋ ਰਹੀ ਆ, ਅੱਗੇ ਵੀ ਸਾਨੂੰ ਕੱਲੀ ਰਾਵੀ ਨੇ ਥੋੜ੍ਹਾ ਡੋਬਿਆ ਵਾ, ਸਾਨੂੰ ਤਾਂ ਉਝ ਦਰਿਆ ਨੇ ਡੋਬਿਆ ਵਾ। ਮੈਂ ਕਹਿੰਦਾ ਰੱਬ ਅਕਲ ਦੇਵੇ ਲੋਕਾਂ ਨੂੰ, ਤੇ ਸ਼ਾਇਦ ਮੈਨੂੰ ਲੱਗਦਾ ਵਾ ਰੱਬ ਅਕਲ ਦੇਣ ਉੱਤੇ ਆ ਗਿਆ ਵਾ। ਇਹ ਇਹਨਾਂ ਨੂੰ, ਇਹ ਜਿਹੜੇ ਮੌਕਾ ਪ੍ਰਸਤ ਨੇ, ਜਿਹੜੇ ਦੂਜਿਆਂ ਦਾ ਹੱਕ ਖਾਣ ਡੇ ਆ, ਜਿਹੜੇ ਜ਼ਖੀਰੇਬਾਜ਼ ਆ, ਇਹਨਾਂ ਲਈ ਵੀ ਕੁਝ ਰੱਬ ਨੇ ਸੋਚਿਆ ਹੀ ਹੋਊਗਾ। ਸੋ ਸਹੀ ਬੰਦੇ ਤੱਕ ਰਾਹਤ ਪਹੁੰਚਾਉਣਾ ਜਿਹੜਾ ਵਾ ਇੱਕ ਵੱਡਾ ਟਾਸਕ ਹੋ ਗਿਆ ਵਾ। ਇਹ ਇਸ ਤਰ੍ਹਾਂ ਦੀ ਜਿਹੜੀ ਚੁਣੌਤੀਪੂਰਤ ਸਥਿਤੀ ਆ, ਇਹ ਕਿਤੇ ਫੌਜ ਵਾਲਿਆਂ ਦੇ ਅੱਗੇ ਹੁੰਦੀ ਆ ਜਦੋਂ ਉਹਨਾਂ ਨੇ ਕਾਊਂਟਰ ਆਪਰੇਸ਼ਨ ਕਰਨੇ ਹੁੰਦੇ ਆ। ਰਾਹਤ ਰਸਦ ਸਹੀ ਬੰਦਿਆਂ ਤੱਕ ਪਹੁੰਚਾਉਣ ਲਈ ਐਦਾਂ ਦੀ ਖੋਹ ਖਿੰਚ ਦਾ ਸਾਹਮਣਾ ਕਰਨਾ ਪਏ, ਇਹ ਕਦੀ ਸੋਚਿਆ ਨਹੀਂ। ਇਹ ਜਿਹੜੇ ਤੁਸੀਂ ਸਿਆਣੇ ਸੱਜਣ ਜੇ, ਉਹਨਾਂ ਨੂੰ ਬੜੇ ਧਿਆਨ ਨਾਲ, ਆਪਸੀ ਤਾਲਮੇਲ ਨਾਲ, ਸੰਕੋਚ ਨਾਲ, ਅਜੇ ਮੈਨੂੰ ਲੱਗਦਾ ਵਾ ਜਦੋਂ ਅਸਲੀ ਲੋੜ ਪੈਣੀ ਓਨਾ ਚਿਰ ਨੂੰ ਉੱਦਾਂ ਹੀ ਗੋਲ ਹੋ ਜਾਣੀ ਆ।
ਜਿਹੜਾ ਸਾਰਾ ਅਸਲਾ ਵਾ ਛੋਟੀ ਜਿਹੀ ਲੜਾਈ ਨਾਲ ਹੀ ਆਪਾਂ ਮੁਕਾ ਲੈਣਾ ਵਾ। ਔਰ ਮੈਂ ਇੱਕ ਬੇਨਤੀ ਕਰਨ ਲੱਗਾ ਵੀ ਜਿਹੜੇ ਵੀ ਬਲਾਕਾਂ ਦੇ ਵੈਟਰਨਰੀ ਅਫਸਰ ਆ, ਉਹਨਾਂ ਨਾਲ ਸੰਪਰਕ ਕਰੋ ਸਾਰੇ ਜਣੇ। ਉਹਨਾਂ ਕੋਲ ਸਾਰਾ ਡਾਟਾ ਹੈਗਾ, ਉਹਨਾਂ ਕੋਲ ਪਸ਼ੂਆਂ ਦਾ ਡਾਟਾ ਵੀ ਹੈਗਾ, ਉਹਨਾਂ ਨੂੰ ਪਤਾ ਵੀ ਅਸਲੀ ਪਸ਼ੂ ਮਾਲਕ ਕੌਣ ਨੇ ਤੇ ਕਿੱਥੋਂ ਡਿਮਾਂਡ ਆ ਰਹੀ ਆ। ਹੁਣ ਤਾਂ ਉਹਨਾਂ ਦੇ ਪੈਰ ਗਲਣੇ ਸ਼ੁਰੂ ਹੋ ਗਏ। ਹੁਣ ਅਸਲੀ ਦਵਾਈਆਂ ਟੀਕਿਆਂ ਦੀ ਲੋੜ ਆ। ਵੈਟਰਨਰੀ ਵਾਲੇ ਉੱਧਰਲੇ ਪਾਸੇ ਲੱਗ ਗਏ ਆ। ਪਹਿਲਾਂ ਵੈਟਰਨਰੀ ਵਾਲਿਆਂ ਨੂੰ ਵੀ ਪਸ਼ੂ ਚਾਰਾ ਵੰਡਣ 'ਚ ਬੜੀ ਪਰੇਸ਼ਾਨੀ ਆਈ ਆ, ਬਹੁਤ ਕੁਝ ਉਹਨਾਂ ਨੂੰ ਸੁਣਨਾ ਪਿਆ ਵਾ। ਇਹ ਮੇਰੀ ਬੇਨਤੀ ਆ ਵੀ ਥੋੜ੍ਹਾ ਤਾਲਮੇਲ ਦੇ ਨਾਲ ਤੇ ਲੋੜਵੰਦ ਜਗ੍ਹਾ ਤੇ ਜਿਹੜੀ ਚੀਜ਼ ਦੀ ਲੋੜ ਆ ਅਸਲੀ ਲੋੜਵੰਦ ਬੰਦੇ ਨੂੰ, ਉਹ ਪਹੁੰਚਣ ਲਈ ਉਪਰਾਲੇ ਕਰੋ। ਭਾਵੇਂ ਤੁਹਾਨੂੰ ਟਾਈਮ ਲੱਗੇ, ਭਾਵੇਂ ਕੁਛ ਵੀ ਨਾ ਲੈ ਕੇ ਜਾਓ, ਇੱਕ ਵਾਰੀ ਵੇਖ ਕੇ ਉਹਨਾਂ ਦੇ ਨੰਬਰ, ਉਹਨਾਂ ਦੀਆਂ ਲੋਕੇਸ਼ਨਾਂ ਲਿਖ ਲਿਆਓ, ਟਰੇਸ ਕਰ ਲਓ। ਅਸੀਂ ਪਿਛਲੇ ਸੱਤਾਂ ਦਿਨਾਂ ਦੇ ਵਿੱਚ ਕਲਾਨੌਰ, ਡੇਰਾ ਬਾਬਾ ਨਾਨਕ, ਰਮਦਾਸ ਇਹੋ ਕੰਮ ਕੀਤਾ ਵਾ। ਜੇ ਸਿਰੇ ਤੱਕ ਅੱਗੇ ਪਹੁੰਚੇ ਆ ਤੇ ਉਹਨਾਂ ਦੇ ਨੰਬਰ ਲਿਖ ਲਿਆਂਦੇ ਆ, ਆਪਣੇ ਨੰਬਰ ਉਹਨਾਂ ਨੂੰ ਦਿੱਤੇ ਆ ਵੀ ਅਸੀਂ ਤੁਹਾਡੇ ਨਾਲ ਪੱਚੀ ਨਵੰਬਰ ਤੱਕ ਰਵਾਂਗੇ ਆਉਣ ਵਾਲੇ ਸਮੇਂ 'ਚ, ਜੇ ਮਹਾਰਾਜ ਨੇ ਚਾਹਿਆ ਤੇ।